ਇਹਨੂੰ ਕਹਿੰਦੇ ਆ ਤਕੜੇ ਦਾ ਸੱਤੀ ਵੀਹੀਂ ਸੌ, ਇਹਨੂੰ ਕਹਿੰਦੇ ਆ ਅੰਨ੍ਹੀ ਪੀਂਹਦੀ ਤੇ ਕੁੱਤੇ ਚੱਟਦੇ ਪਏ ਨੇ। ਅੱਜ ਦੀ ਇਹ ਵੱਡੀ ਖਬਰ ਤੁਹਾਨੂੰ ਹੈਰਾਨ ਵੀ ਕਰੇਗੀ ਤੇ ਪਰੇਸ਼ਾਨ ਵੀ ਕਰੇਗੀ। ਅੱਜ ਦੇ ਪੰਜਾਬੀ ਟ੍ਰਿਬਿਊਨ ਅਖਬਾਰ ਦੀ ਇਹ ਵੱਡੀ ਖਬਰ ਨੂੰ ਸੁਣ ਕੇ ਆਪਣਾ ਕਮੈਂਟ ਵੀ ਲਿਖਿਓ ਤੇ ਇਹਨੂੰ ਸ਼ੇਅਰ ਕਰਕੇ ਹਰ ਇੱਕ ਤੱਕ ਭੇਜਿਓ ਵੀ ਜ਼ਰੂਰ, ਕਿਉਂਕਿ ਇਹ ਖਬਰ ਹੈ ਕਿ ਇੱਕ ਪਾਸੇ ਜਿੱਥੇ ਬਾਕੀ ਸਾਰੇ ਆਮ ਕਿਸਾਨਾਂ ਨੂੰ 8 ਘੰਟੇ ਮੋਟਰਾਂ ਦੀ ਬਿਜਲੀ ਮਿਲਦੀ ਹੈ, ਉੱਥੇ ਜਿਹੜੇ ਅਮੀਰ ਕਿਸਾਨ ਨੇ ਉਹਨਾਂ ਦੇ 9000 ਮੋਟਰਾਂ ਨੂੰ 24 ਘੰਟੇ ਬਿਜਲੀ ਸਪਲਾਈ ਮਿਲਦੀ ਹੈ। ਆਹ ਦੇਖੋ, ਇਹ ਬਰਾਬਰੀ ਦੇਖ ਲਓ, ਇਹ ਨਿਆਂ ਦੇਖ ਲਓ। ਹੱਦ ਹੈ, ਇੰਨੀ ਵਿਤਕਰੇਬਾਜ਼ੀ। ਹੁਣ ਪੰਜਾਬੀ ਟ੍ਰਿਬਿਊਨ ਖਬਰ ਦਾ ਇਹ ਦਾਅਵਾ ਕਿ 9000 ਦੇ ਕਰੀਬ ਕਿਸਾਨਾਂ ਦੀ ਪਛਾਣ ਹੋਈ ਹੈ ਜਿਹੜੇ ਅਮੀਰ ਕਿਸਾਨ ਨੇ। ਅਸਲ 'ਚ ਮੈਂ ਤਾਂ ਉਹਨਾਂ ਨੂੰ ਕਿਸਾਨ ਨਹੀਂ, ਜਗੀਰਦਾਰ ਕਹੂੰਗਾ। ਔਰ ਉਹ ਜਗੀਰਦਾਰ ਟਾਈਪ ਜਿਹੜੇ ਕਿਸਾਨ ਨੇ, ਉਹਨਾਂ ਦੇ 9000 ਜਿਹੜੇ ਮੋਟਰ ਕਨੈਕਸ਼ਨ ਨੇ, ਉਹਨਾਂ ਦੇ ਉੱਪਰ 24 ਘੰਟੇ ਬਿਜਲੀ ਸਪਲਾਈ ਜਾ ਰਹੀ ਹੈ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੋਟਰਾਂ ਦੀ ਬਿਜਲੀ ਫ੍ਰੀ ਹੈ, ਮੋਟਰਾਂ ਦਾ ਬਿੱਲ ਫ੍ਰੀ ਹੈ, ਤਾਂ ਉਹ 24 ਘੰਟੇ ਬਿਜਲੀ ਲੈ ਰਹੇ ਸੀ। ਹੱਦ ਹੈ ਯਾਰ, ਇੱਕ ਦੇਸ਼, ਇੱਕ ਪੰਜਾਬ, ਇੱਕ ਸਰਕਾਰ, ਇੱਕੋ ਜਿਹੀਆਂ ਲੋੜਾਂ। ਤੇ ਇਹਨੂੰ ਕਹਿੰਦੇ ਆ ਤਕੜੇ ਦਾ ਸੱਤੀ ਵੀਹੀਂ ਸੌ। ਬਈ ਉਹਨਾਂ ਦੀਆਂ ਮੋਟਰਾਂ ਤੇ 24 ਘੰਟੇ ਬਿਜਲੀ ਮਿਲਦੀ ਹੈ ਮੋਟਰ ਤੇ, ਬਾਕੀਆਂ ਨੂੰ 8 ਘੰਟੇ। ਔਰ ਕੋਈ ਇੱਕ, ਦੋ, ਚਾਰ ਮੋਟਰਾਂ ਨਹੀਂ, ਇਹ ਖਬਰ ਕਹਿੰਦੀ ਹੈ ਕਿ ਪਛਾਣ ਕੀਤੀ ਗਈ ਹੈ ਹੁਣ ਵੀ 9000 ਦੇ ਕਰੀਬ ਇਹੋ ਜਿਹੀਆਂ ਮੋਟਰਾਂ ਨੇ ਰਸੂਖਦਾਰਾਂ ਦੀਆਂ, ਅਮੀਰਾਂ ਦੀਆਂ, ਜਿਨ੍ਹਾਂ ਨੂੰ ਇਹ ਵਿਸ਼ੇਸ਼ ਸਹੂਲਤ ਦਿੱਤੀ ਹੋਈ ਹੈ। ਤੇ ਸੈਂਕੜੇ ਕਰੋੜ ਰੁਪਈਏ ਦਾ ਪੰਜਾਬ ਸਰਕਾਰ ਨੂੰ ਨੁਕਸਾਨ ਹੋ ਰਿਹਾ, ਪਾਵਰਕਾਮ ਨੂੰ ਨੁਕਸਾਨ ਹੋ ਰਿਹਾ। ਹੁਣ ਇਹ ਖਬਰ ਦੱਸਦੀ ਹੈ ਵੀ ਪਹਿਲਾਂ ਇੰਜ ਚੱਲਦਾ ਸੀ ਵੀ ਖੇਤਾਂ ਦੀ ਤੇ ਪਿੰਡਾਂ ਦੇ ਘਰਾਂ ਦੀ ਬਿਜਲੀ ਇੱਕੋ ਖੰਭਿਆਂ ਤੇ ਇੱਕੋ ਤਾਰਾਂ 'ਚ ਆਉਂਦੀ ਸੀ, ਲਾਈਨਾਂ ਇੱਕ ਸੀ। ਪਰ ਇੱਕ ਟਾਈਮ ਦੇ ਉੱਪਰ ਜਿਹੜੀ ਘਰਾਂ ਦੀ ਬਿਜਲੀ 24 ਘੰਟੇ ਅਲੱਗ ਕਰ ਦਿੱਤੀ ਗਈ ਤੇ ਖੇਤਾਂ ਦੀਆਂ ਲਾਈਨਾਂ ਵੱਖਰੀਆਂ ਪਾਤੀਆਂ ਮੋਟਰਾਂ ਦੀਆਂ। ਪਰ ਇਹਨਾਂ ਕੁਝ ਅਮੀਰ, ਕੁਝ ਰਸੂਖਦਾਰ, ਕੁਝ ਸਰਕਾਰਾਂ ਦੇ, ਹਕੂਮਤਾਂ ਦੇ ਲਾਡਲੇ ਜਿਹੜੇ ਜਗੀਰਦਾਰ ਟਾਈਪ ਕਿਸਾਨ ਨੇ, ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਜਿਹੜੀ 8 ਘੰਟੇ ਬਿਜਲੀ ਖੇਤਾਂ ਦੀਆਂ ਮੋਟਰਾਂ ਨੂੰ ਮਿਲਣੀ ਹੈ, ਉਹਦੀ ਬਜਾਏ ਆਪਣੀਆਂ ਇਹੋ ਜਿਹੀ ਲਾਈਨ ਪਵਾ ਲਈ ਜਾਂ ਉਸ ਲਾਈਨ ਤੇ ਆਪਣੀਆਂ ਮੋਟਰਾਂ ਰੱਖ ਲਈਆਂ ਜਿੱਥੇ ਮੋਟਰਾਂ ਤੇ 24 ਘੰਟੇ ਬਿਜਲੀ ਆ ਸਕੇ। ਮੀਟਰ ਬਿੱਲ ਫ੍ਰੀ ਸੀ ਮੋਟਰਾਂ ਦੇ, ਬਿੱਲ ਫ੍ਰੀ ਤੇ ਬਿਜਲੀ 24 ਘੰਟੇ। ਔਰ ਇਹ ਜਾਣਕਾਰੀ ਇਸ ਖਬਰ 'ਚ ਲਿਖੀ ਹੈ ਵੀ ਇਹ ਜਿਹੜੇ ਅਮੀਰ ਕਿਸਾਨ ਜਿਹੜੇ 24 ਘੰਟੇ ਬਿਜਲੀ ਮੋਟਰਾਂ ਦੀ ਲੈ ਰਹੇ ਆ, ਇਹ ਆਪਣੀਆਂ ਮੋਟਰਾਂ ਦਾ ਪਾਣੀ ਵੇਚਦੇ ਰਹੇ ਆ ਪੈਸੇ ਲੈ ਕੇ, ਆਂਢ ਗੁਆਂਢ ਦੇ ਕਿਸਾਨਾਂ ਤੋਂ ਪੈਸੇ ਲੈ ਕੇ ਤੇ ਵੇਚਦੇ ਰਹੇ ਆ ਪਾਣੀ, ਕਿਉਂਕਿ ਬਾਕੀ ਸਾਰਿਆਂ ਦੀਆਂ ਮੋਟਰਾਂ ਚੱਲਦੀਆਂ 8 ਘੰਟੇ, ਉਹ ਵੀ 8 ਘੰਟੇ ਪੂਰੀ ਨਹੀਂ ਆਉਂਦੀ ਰਹੀ। ਕਦੀ 5 ਆ ਗਈ, ਕਦੀ 6 ਆ ਗਈ, ਕਦੀ 7 ਆ ਗਈ, ਕਦੀ ਆਈ ਨਾ। ਤੇ ਇਹਨਾਂ ਨੂੰ 24 ਘੰਟੇ ਚੱਲਦੀ ਰਹੀ ਸਪਲਾਈ, ਤਾਂ ਇਹ ਆਪਦਾ ਪਾਣੀ ਵੇਚਦੇ ਰਹੇ ਆ, ਇਹ ਖਬਰ ਦੱਸਦੀ ਹੈ। ਹੁਣ ਦੇਖੋ, ਇਹ ਫਿਰ ਸਪਸ਼ਟ ਰੂਪ 'ਚ ਅੰਨ੍ਹੀ ਪੀਂਹਦੀ ਤੇ ਕੁੱਤੇ ਚੱਟਣ ਵਾਲੀ ਗੱਲ ਆ। ਇਹ ਹੁਣ ਸ਼ਰੇਆਮ ਵਿਤਕਰੇਬਾਜ਼ੀ ਹੈ। ਮੈਨੂੰ ਤਾਂ ਐਂ ਲੱਗਦਾ ਵੀ ਇਹਨਾਂ ਦੇ ਤਾਂ ਬਿੱਲ ਵੀ ਮਾਫ ਨਹੀਂ ਹੋਣੇ ਚਾਹੀਦੇ। ਸਰਕਾਰ ਨੂੰ ਇਹ ਪਛਾਣ ਕਰਨੀ ਚਾਹੀਦੀ ਆ, ਜਿਹੜੇ ਤਾਂ ਗਰੀਬ ਕਿਸਾਨ ਨੇ ਤੇ ਦਰਮਿਆਨੇ ਕਿਸਾਨ ਨੇ, ਮਤਲਬ ਥੋੜ੍ਹੀ ਜ਼ਮੀਨ ਵਾਲੇ ਕਿਸਾਨ ਨੇ, ਉਹਨਾਂ ਦੀਆਂ ਮੋਟਰਾਂ ਦੇ ਬਿੱਲ ਮਾਫ ਹੋਣੇ ਚਾਹੀਦੇ ਆ। ਤੇ ਜਿਹੜੇ ਅਮੀਰ ਜ਼ਗੀਰਦਾਰ ਕਿਸਾਨ ਨੇ ਜਾਂ ਵੱਡੇ ਭੂਮੀਪਤੀ ਨੇ, ਜਿਨ੍ਹਾਂ ਕੋਲ ਵੱਡੀਆਂ ਜ਼ਮੀਨਾਂ ਨੇ, ਉਹਨਾਂ ਨੂੰ ਕੋਈ ਬਿੱਲ ਮਾਫ ਨਹੀਂ ਹੋਣੇ ਚਾਹੀਦੇ। ਉਹਨਾਂ ਨੂੰ ਬਿੱਲ ਲੱਗਣੇ ਚਾਹੀਦੇ ਆ, ਉਹਨਾਂ ਤੋਂ ਵਸੂਲੀ ਕਰਨੀ ਚਾਹੀਦੀ ਆ। ਇਹ ਥੋੜ੍ਹਾ ਹੈਗਾ ਵੀ ਜਿਹੜੀ ਸਹੂਲਤ ਗਰੀਬ ਨੂੰ ਮਿਲੇ, ਉਹ ਇਹ ਅਮੀਰ ਵੀ ਲੈਣ। ਇਹ ਬਿਲਕੁਲ ਗਲਤ ਨੀਤੀ ਆ। ਸਰਕਾਰਾਂ ਨੂੰ ਇਹਦੇ ਉੱਪਰ ਫੈਸਲਾ ਲੈਣਾ ਚਾਹੀਦਾ। ਔਰ ਜਿਹੜੇ ਲੋੜਵੰਦ ਕਿਸਾਨ ਨੇ, ਮਤਲਬ ਜਿਵੇਂ ਮੰਨ ਲਓ ਛੋਟੀ ਕਿਸਾਨੀ ਆ ਜਾਂ ਬੇਜ਼ਮੀਨੇ ਕਿਸਾਨ ਨੇ ਜਾਂ ਦਰਮਿਆਨੇ ਕਿਸਾਨ ਨੇ, 7, 8, 10, 12, 15, 20 ਕਿੱਲੇ ਤੱਕ ਵਾਲੇ, ਉਹਨਾਂ ਨੂੰ ਤੁਸੀਂ ਫ੍ਰੀ ਬਿਜਲੀ ਦੇ ਲਓ। ਪਰ ਜਿਨ੍ਹਾਂ ਦੀ ਜ਼ਮੀਨਾਂ ਉਸ ਤੋਂ ਕਿਤੇ ਜ਼ਿਆਦਾ ਨੇ, ਉਹਨਾਂ ਨੂੰ ਬਿਲਕੁਲ ਬਿਜਲੀ ਫ੍ਰੀ ਮੋਟਰਾਂ ਦੀ ਨਹੀਂ ਦੇਣੀ ਚਾਹੀਦੀ। ਉਹਨਾਂ ਦੇ ਮੋਟਰਾਂ ਦੇ ਬਿੱਲ ਲੱਗਣੇ ਚਾਹੀਦੇ ਆ। ਇੱਥੇ ਬੜੇ ਇਹੋ ਜਿਹੇ ਨੇ ਜਿਨ੍ਹਾਂ ਕੋਲ ਬਹੁਤ ਮੋਟੀਆਂ ਜ਼ਮੀਨਾਂ ਨੇ ਤੇ ਬਿਜਲੀ ਫ੍ਰੀ ਆ, ਤੇ ਆਹ ਜਿਹੜਾ ਨਵਾਂ ਸੱਪ ਨਿਕਲਿਆ ਪਿਆ ਵੀ 24-24 ਘੰਟੇ ਉਹਨਾਂ ਦੀਆਂ ਮੋਟਰਾਂ ਚੱਲਦੀਆਂ ਰਹੀਆਂ ਨੇ। ਹੁਣ ਇਹਦਾ ਜ਼ਿੰਮੇਵਾਰ ਕੌਣ ਆ? ਮੈਨੂੰ ਤਾਂ ਐਂ ਲੱਗਦਾ ਵੀ ਇਹਦੀ ਪੂਰੀ ਪੜਤਾਲ ਹੋਣੀ ਚਾਹੀਦੀ ਆ, ਜਾਂਚ ਹੋਣੀ ਚਾਹੀਦੀ ਆ ਤੇ ਕਾਰਵਾਈਆਂ ਹੋਣੀਆਂ ਚਾਹੀਦੀਆਂ ਨੇ। ਉਹ ਕਿਹੜੇ ਅਫਸਰ ਨੇ, ਉਹਨਾਂ ਨੇ ਕਿਹੜੀ ਨੀਤੀ ਨਾਲ ਇਹਨਾਂ ਨੂੰ 24 ਘੰਟੇ ਮੋਟਰਾਂ ਤੇ ਬਿਜਲੀ ਦਿੱਤੀ ਰੱਖੀ ਹੈ? ਇਹ ਕਿਹੜਾ ਸਿਧਾਂਤ ਸੀ ਵੀ ਆਮ ਜਿਹੜੇ ਕਿਸਾਨ ਨੇ ਵਿਚਾਰੇ, ਜਿਹੜੇ ਵੱਧ ਲੋੜਵੰਦ ਨੇ, ਜਿਨ੍ਹਾਂ ਨੇ ਜਿੱਥੇ ਮੋਟਰਾਂ ਦੋ ਚਾਹੀਦੀਆਂ ਨੇ, ਉੱਥੇ ਇੱਕ ਨਾਲ ਸਾਰਦੇ ਪਏ ਵਿਚਾਰੇ ਉਹ। ਕਈ ਕਈ ਦੋ ਦੋ ਤਿੰਨ ਤਿੰਨ ਘਰਾਂ ਨੇ ਇੱਕ ਇੱਕ ਮੋਟਰ ਰੱਖੀ ਹੋਈ ਆ। ਕਈਆਂ ਕੋਲ ਤਿੰਨ ਭਰਾ ਨੇ, 14-15 ਕਿੱਲੇ ਜ਼ਮੀਨ ਆ ਤੇ ਮੋਟਰ ਇੱਕੋ ਹੀ ਰੱਖੀ ਹੋਈ ਆ ਵੀ ਯਾਰ ਹੋਰ ਬੋਰ ਕਿੱਥੋਂ ਕਰਾਵਾਂਗੇ, ਕਿਵੇਂ ਕਰਾਂਗੇ, ਤਾਂ ਉਹਨਾਂ ਦਾ ਤਾਂ ਪਾਣੀ ਦਾ ਸਰਦਾ ਨਹੀਂ। ਤੇ ਆਹ ਜਿਹੜੇ ਪੈਸੇ ਦੀਆਂ ਪੰਡਾਂ ਬੰਨ੍ਹੀ ਬੈਠੇ ਕਈ ਲੋਕ, ਇਹਨਾਂ ਨੂੰ 24-24 ਘੰਟੇ ਬਿਜਲੀ।
ਬਿਲਕੁਲ ਗਲਤ ਆ। ਪੰਜਾਬ ਸਰਕਾਰ ਨੇ ਜੇ ਸੱਚੀ ਮੁੱਚੀ ਪਛਾਣ ਕਰ ਲਈ ਹੈ 9000 ਦੇ ਕਰੀਬ, 1, 2, 10, 100, ਹਜ਼ਾਰ ਦੀ ਨਹੀਂ, 9000 ਦੇ ਕਰੀਬ ਕਹਿੰਦੇ ਮੋਟਰਾਂ ਦੀ ਪਛਾਣ ਕੀਤੀ ਗਈ ਆ ਜਿਨ੍ਹਾਂ ਤੇ 24 ਘੰਟੇ ਬਿਜਲੀ ਸੀ, ਤਾਂ ਫਿਰ ਸਰਕਾਰ ਨੂੰ ਚਾਹੀਦਾ ਹੁਣ ਬਈ ਸਖਤ ਕਾਰਵਾਈ ਕਰੇ ਤੁਰੰਤ, ਉਹ 24 ਘੰਟੇ ਸਪਲਾਈ ਬੰਦ ਹੋਵੇ, ਪਲੱਸ ਉਹਨਾਂ ਤੋਂ ਪਿਛਲੇ ਬਿੱਲ ਵੀ ਠੋਕੇ ਜਾਣੇ ਚਾਹੀਦੇ ਆ। ਇਹ ਠੀਕ ਆ, ਸਰਕਾਰ ਦੀ ਹਿੰਮਤ ਨਹੀਂ ਪੈਣੀ, ਪਰ ਲਏ ਜਾਣੇ ਚਾਹੀਦੇ ਆ, ਉਹਨਾਂ ਤੋਂ ਵਸੂਲੀ ਹੋਣੀ ਚਾਹੀਦੀ ਆ ਤੇ ਅੱਗੇ ਤੋਂ ਉਹਨਾਂ ਨੂੰ ਮੋਟਰਾਂ ਤੇ ਮੀਟਰ ਵੀ ਲਾਉਣੇ ਚਾਹੀਦੇ ਆ, ਕਿਉਂਕਿ ਬਹੁਤ ਆਨੰਦ ਲੈ ਲਏ ਉਹਨਾਂ ਨੇ, ਬਹੁਤ ਨਜ਼ਾਰੇ ਲੈ ਲਏ ਉਹਨਾਂ ਨੇ ਮੁਫਤ ਦੇ ਵਿੱਚ 24-24 ਘੰਟੇ। ਔਰ ਇਹਨਾਂ ਨੇ ਇਕੱਲਾ ਬਿਜਲੀ ਨਹੀਂ ਉਡਾਈ, ਇਹੋ ਜਿਹਿਆਂ ਨੇ ਪਾਣੀ ਵੀ ਬਹੁਤ ਫੂਕਿਆ ਹੋਣਾ। ਮੰਨ ਲਓ ਜਿੱਥੇ ਉਹਨਾਂ ਨੂੰ ਘੱਟ ਪਾਣੀ ਨਾਲ ਸਰ ਜਾਣਾ ਸੀ, ਉੱਥੇ ਉਹਨਾਂ ਨੇ ਬਹੁਤ ਪਾਣੀ ਫੂਕਿਆ ਹੋਊਗਾ। ਮਤਲਬ ਉਹਨਾਂ 9000 ਮੋਟਰਾਂ ਤੇ 30-40% ਪਾਣੀ ਵੱਧ ਉਹਨਾਂ ਨੇ ਲਾਇਆ ਹੋਣਾ ਲੋੜ ਤੋਂ ਵੱਧ, ਕਿਉਂਕਿ ਹੈ ਹੀ ਵਾਫਰ ਸੀ, ਬਿਜਲੀ ਆਉਂਦੀ ਇੰਨੀ ਹੋਊਗੀ। ਜਿੱਥੇ ਝੋਨੇ 'ਚ ਇੰਨੇ ਇੰਨੇ ਪਾਣੀ ਨਾਲ ਸਰ ਸਕਦਾ 2-2 ਇੰਚ ਨਾਲ, ਉੱਥੇ ਉਹ ਵੱਟਾਂ ਵੱਡੀਆਂ ਕਰਕੇ 4-4 ਇੰਚ ਵੀ ਰੱਖਦੇ ਹੋਣਗੇ ਵੀ ਮੋਟਰ ਵੀ ਫ੍ਰੀ ਆ, ਬਿਜਲੀ ਵੀ 24 ਘੰਟੇ ਆ ਤੇ ਦੱਬੀ ਰੱਖੋ। ਸੋ ਇਹ ਬਹੁਤ ਵੱਡੀ ਵਿਤਕਰੇਬਾਜ਼ੀ ਹੈ। ਪੰਜਾਬ ਦੇ ਕਿਸਾਨਾਂ ਨੂੰ ਤੇ ਕਿਸਾਨ ਜਥੇਬੰਦੀਆਂ ਨੂੰ ਵੀ ਇਹਦਾ ਨੋਟਿਸ ਲੈਣਾ ਚਾਹੀਦਾ, ਕਿਉਂਕਿ ਇਹ ਜਿਹੜੇ ਲਾਡਲੇ ਰੱਖੇ ਕਿਸਾਨ ਨੇ, ਕਿਸਾਨ ਤਾਂ ਮੈਂ ਇਹਨਾਂ ਨੂੰ ਸ਼ਾਇਦ ਨਾ ਹੀ ਕਹਾਂ ਤੇ ਬਿਹਤਰ ਹੈ, ਇਹ ਜਗੀਰਦਾਰ ਕਹੋ ਜਾਂ ਭੂਮੀਪਤੀ ਕਹੋ, ਇਹ ਜਿਹੜੇ ਐਦਾਂ ਦੇ ਲੋਕ ਨੇ, ਇਹਨਾਂ ਦੇ ਬਾਰੇ ਨੋਟਿਸ ਲੈਣਾ ਚਾਹੀਦਾ ਕਿਸਾਨ ਜਥੇਬੰਦੀਆਂ ਨੂੰ। ਹੁਣ ਕਈ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਇਹ ਵਿਗਿਆਨਕ ਜਿਹੜੀ ਦਰਜਾਬੰਦੀ ਆ ਉਹਨੂੰ ਮੰਨਦੀਆਂ ਨੇ ਵੀ ਕਿਸਾਨ ਸਾਰੇ ਇੱਕਸਾਰ ਨਹੀਂ ਗੇ, ਕਿਸਾਨੀ ਦੀਆਂ ਪਰਤਾਂ ਨੇ। ਇੱਕ ਹੈਗੀ ਆ ਬੇਜ਼ਮੀਨੇ ਗਰੀਬ ਕਿਸਾਨਾਂ ਦੀ, ਇੱਕ ਕਿਸਾਨੀ ਆ ਛੋਟੇ 2-3 ਕਿੱਲੇ ਵਾਲੇ ਕਿਸਾਨਾਂ ਦੀ, ਇੱਕ ਹੈਗੀ ਦਰਮਿਆਨੀ ਕਿਸਾਨੀ, ਮਿਡਲ ਕਿਸਾਨੀ, ਜਿਹੜੀ 5, 7, 10, 12, 15 ਏਕੜ ਤੱਕ, ਔਰ ਇੱਕ ਉਸ ਤੋਂ ਵੀ ਥੋੜੀ ਜੀ ਉੱਪਰ ਦੀ ਕਿਸਾਨੀ, ਔਰ ਇੱਕ ਫਿਰ ਜਗੀਰਦਾਰ ਕਿਸਾਨੀ, ਇੱਕ ਫਿਰ ਭੂਮੀਪਤੀ ਸਰਮਾਏਦਾਰ। ਇਹ 5-6 ਪਰਤਾਂ ਨੇ ਕਿਸਾਨਾਂ ਦੀਆਂ। ਔਰ ਉਹਨਾਂ ਨੂੰ ਜਿਹੜੇ ਉੱਪਰਲੀ ਪਰਤ ਹੈ ਨਾ, ਭੂਮੀਪਤੀ ਸਰਮਾਏਦਾਰ ਤੇ ਜਗੀਰਦਾਰ, ਉਹਨਾਂ ਨੂੰ ਕਿਸਾਨ ਨਹੀਂ ਕਹਿਣਾ ਚਾਹੀਦਾ, ਕਿਉਂਕਿ ਕਿਸਾਨ ਉਹ ਹੈ ਜਿਹੜਾ ਆਪਣੇ ਹੱਥੀਂ ਖੇਤੀ ਕਰਦਾ, ਖੇਤ 'ਚ ਕੰਮ ਕਰਦਾ, ਹਲ ਵਾਹੁੰਦਾ। ਹੁਣ ਬਣੇ ਤਾਂ ਇੱਥੇ ਆ ਵੱਡੇ ਵੱਡੇ ਕਈ ਰਾਜਨੀਤਿਕ ਨੇ ਆਗੂ, ਉਹਨਾਂ ਕੋਲ ਮੋਟੀਆਂ ਜ਼ਮੀਨਾਂ ਨੇ, 2-2 3-3 ਭੱਠੇ ਨੇ, ਸ਼ੈਲਰ ਲਾਈ ਬੈਠੇ ਨੇ, ਆੜ੍ਹਤਾਂ ਬਣਾਈ ਬੈਠੇ ਨੇ, ਹੋਰ ਵੱਡੇ ਵੱਡੇ ਕਾਰੋਬਾਰ ਨੇ, ਨਾਲ ਉਹਨਾਂ ਦੀਆਂ ਸੈਂਕੜੇ ਕਿੱਲੇ ਜ਼ਮੀਨਾਂ ਨੇ, ਟਰਾਂਸਪੋਰਟਾਂ ਨੇ, ਤੇ ਜਿੱਦਣ ਮਰਜ਼ੀ ਉਹਨਾਂ ਨੇ ਫਾਇਦਾ ਲੈਣਾ ਹੁੰਦਾ, ਉਹ ਕਹਿ ਦਿੰਦੇ ਆ, ਮੈਂ ਵੀ ਕਿਸਾਨ ਹਾਂ, ਮੈਂ ਵੀ ਕਿਸਾਨ ਹੂੰ। ਮੈਨੂੰ ਲੱਗਦਾ ਉਹਨਾਂ ਨੂੰ ਕਿਸਾਨ ਕਹਿਣ ਦਾ ਕੋਈ ਹੱਕ ਨਹੀਂ ਹੋਣਾ ਚਾਹੀਦਾ। ਕਿਸਾਨ ਸ਼ਬਦ ਨੂੰ ਉਹ ਛੋਟਾ ਕਰਦੇ ਨੇ, ਬਦਨਾਮ ਕਰਦੇ ਨੇ ਔਰ ਬਾਕੀ ਕਿਸਾਨਾਂ ਦੇ ਨਾਲ ਆਪਣੇ ਆਪ ਨੂੰ ਕਿਸਾਨ ਕਹਿ ਕੇ ਧ੍ਰੋਹ ਵੀ ਕਮਾਉਂਦੇ ਨੇ, ਕਿਉਂਕਿ ਉਹਨਾਂ ਦਾ ਹਿੱਤ ਆ ਜਿਹੜਾ, ਉਹਨਾਂ ਦਾ ਫਾਇਦਾ ਜਿਹੜਾ, ਉਹ ਸਰਮਾਏਦਾਰਾਂ ਨਾਲ ਜੁੜਿਆ ਹੁੰਦਾ, ਕਿਉਂਕਿ ਆਪ ਵੀ ਉਹਦੇ 'ਚ ਹੁੰਦੇ ਨੇ। ਤੇ ਉਹ ਆਪਦਾ ਨਾਂ ਲੈ ਕੇ ਤੇ ਨੁਕਸਾਨ ਜਿਹੜੇ ਛੋਟੇ ਗਰੀਬ ਕਿਸਾਨ ਨੇ ਜਾਂ ਦਰਮਿਆਨੀ ਕਿਸਾਨੀ ਹੈ, 20-22 ਕਿੱਲੇ ਤੱਕ ਵਾਲੀ ਕਿਸਾਨੀ ਜਿਹੜੀ ਹੈ, ਉਹਦਾ ਨੁਕਸਾਨ ਕਰ ਦਿੰਦੇ ਨੇ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਪਛਾਣ ਹੋਣੀ ਚਾਹੀਦੀ ਆ ਕਿ ਕਿੰਨੇ ਕਿਸਾਨ ਨੇ ਜਿਹੜੇ ਮਿਡਲ ਕਿਸਾਨ ਤੱਕ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ, ਦਰਮਿਆਨੀ ਕਿਸਾਨੀ ਤੱਕ ਨੂੰ ਸਹੂਲਤਾਂ ਦੇਣੀਆਂ ਚਾਹੀਦੀਆਂ ਨੇ। ਉਦੂੰ ਉੱਪਰਲੇ ਜਿਹੜੇ ਨੇ, ਜਿਨ੍ਹਾਂ ਦਾ 22-25 ਕਿੱਲੇ ਤੋਂ ਉੱਪਰ ਦੇ ਖੇਤੀ ਆ, ਉਹਨਾਂ ਨੂੰ ਕੋਈ ਚੀਜ਼ ਖੇਤੀ 'ਚ ਫ੍ਰੀ ਨਹੀਂ ਮਿਲਣੀ ਚਾਹੀਦੀ, ਨਾ ਬਿਜਲੀ ਨਾ ਸਬਸਿਡੀਆਂ, ਕਿਉਂਕਿ ਉਹ ਬਹੁਤ ਮਤਲਬ ਉੱਪਰ ਦੇ ਨੇ ਉਹ ਤਾਂ। ਤਾਂ ਉਹਨਾਂ ਜਦੋਂ ਸਹੂਲਤਾਂ ਐਲਾਨ ਹੁੰਦੀਆਂ ਨੇ ਤਾਂ ਆਮ ਤੌਰ ਤੇ ਲੈ ਵੀ ਉੱਪਰ ਦੇ ਹੀ ਜਾਂਦੇ ਨੇ। ਜਿਨ੍ਹਾਂ ਨੂੰ ਥੱਲੇ ਵਾਲਿਆਂ ਨੂੰ ਲੋੜ ਹੈ, ਦਰਮਿਆਨੀ ਕਿਸਾਨੀ ਜਾਂ ਗਰੀਬ ਕਿਸਾਨੀ ਨੂੰ, ਉਹਨਾਂ ਨੂੰ ਤਾਂ ਮਿਲਦੀ ਹੀ ਨਹੀਂ ਸਹੂਲਤ, ਲੈ ਹੀ ਆ ਜਾਂਦੇ ਨੇ। ਇਸ ਕਰਕੇ ਜੇਕਰ ਅੱਜ ਇਹ ਖਬਰ ਆਈ ਹੈ ਤਾਂ ਇਹਦੇ ਤੇ ਚਰਚਾ ਹੋਣੀ ਚਾਹੀਦੀ ਹੈ, ਇਹਦਾ ਨੋਟਿਸ ਲੈਣਾ ਚਾਹੀਦਾ ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਪੰਜਾਬ ਸਰਕਾਰ ਨੂੰ ਵੀ ਲੈਣਾ ਚਾਹੀਦਾ, ਪਰ ਸਰਕਾਰ ਦਾ ਨਹੀਂ ਪਤਾ, ਉਹ ਸਿਆਸੀ ਗਿਣਤੀਆਂ ਮਿਣਤੀਆਂ 'ਚ ਕਈ ਵਾਰੀ ਪੈ ਜਾਂਦੀ ਹੈ, ਕਿਉਂਕਿ ਜਿਹੜੀਆਂ ਸਿਆਸੀ ਪਾਰਟੀਆਂ ਨੇ ਇਹ ਅਮੀਰਾਂ ਦੇ ਫੰਡਾਂ ਨਾਲ ਚੱਲਦੀਆਂ ਨੇ। ਅਮੀਰਾਂ ਤੋਂ ਚੋਣ ਫੰਡ, ਅਮੀਰਾਂ ਤੋਂ ਪਾਰਟੀ ਫੰਡ ਲੈ ਲੈ ਕੇ ਇਹ ਸਿਆਸੀ ਪਾਰਟੀਆਂ ਚੱਲਦੀਆਂ ਨੇ। ਤੇ ਫਿਰ ਆ ਜਿਹੜੇ ਅਮੀਰ ਉਹਨਾਂ ਦੇ ਕੁਝ ਆਈ ਜਾਵੇ ਸਾਹਮਣੇ, ਫਿਰ ਸਿਆਸੀ ਪਾਰਟੀਆਂ ਉਹਨਾਂ ਤੇ ਐਕਸ਼ਨ ਨਹੀਂ ਲੈ ਸਕਦੀਆਂ, ਕਿਉਂਕਿ ਜਦ ਮੂੰਹ ਨੇ ਖਾਧਾ ਹੋਵੇ ਤੇ ਅੱਖਾਂ ਸ਼ਰਮਾਉਂਦੀਆਂ ਹੀ ਹੁੰਦੀਆਂ ਨੇ। ਇਹਦੇ ਤੇ ਜੇ ਕੋਈ ਐਕਸ਼ਨ ਨੋਟਿਸ ਲੈ ਸਕਦਾ ਹੈ, ਉਹ ਆਮ ਕਿਸਾਨ ਤੇ ਕਿਸਾਨ ਜਥੇਬੰਦੀਆਂ ਲੈ ਸਕਦੀਆਂ ਨੇ। ਉਹਨਾਂ ਨੂੰ ਚਾਹੀਦਾ ਸਰਕਾਰਾਂ ਤੇ ਦਬਾਅ ਬਣਾਉਣ। ਤੁਹਾਡਾ ਕੀ ਕਹਿਣਾ, ਆਪਣਾ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।